ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਬਲੌਗ ਦੇ ਵਿੱਚ ਆ ਗਏ ਆ ਜੀ ਆਪਾਂ ITI ground ਨਵਾਂ ਸ਼ਹਿਰ। ਪਹਿਲਾਂ ਆਪਾਂ ਉੱਧਰ ਹੀ ਜਾਂਦੇ ਆ, ਇੱਧਰ ਫੇਰ ਆਉਂਦੇ ਆ। ਝਾਕੀਆਂ ਵਗੈਰਾ ਨਿਕਲ ਰਹੀਆਂ ਆ, ਨਾਲ ਦੀ ਨਾਲ ਕੁਸ਼ਤੀਆਂ ਚੱਲ ਰਹੀਆਂ ਜੀ। ਝਾਕੀਆਂ ਮੇਰੇ ਖਿਆਲ ਨਾਲ ਨਿਕਲ ਹਟੀਆਂ, ਕੁਸ਼ਤੀਆਂ ਚੱਲਦੀਆਂ ਆ ਹਜੇ ਤਾਂ।
ਉਧਰਲੇ ਪਾਸੇ ਸੰਦੀਪ ਆ ਗਿਆ ਲਾਲ ਗੋਟ ਦੇ ਵਿੱਚ, ਚਰਾਣ ਪਿੰਡ ਦੇ ਗੱਭਰੂ ਨੌਜਵਾਨ ਦਾ ਕਬੱਡੀ ਲੱਗ ਰਿਹਾ ਹੈ। ਦੂਜੇ ਪਾਸੇ ਜਲੰਧਰ ਵਾਲਾ ਖੱਡੇ ਹੈ। ਉਹ ਬਾਤ ਪੂਰੀ ਬੱਲੇ ਬੱਲੇ ਹੈ। ਓ ਹੋ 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 ਹੋ। ਨਹੀਂ ਇਹ ਰੀਸਾਂ। ਉਹ ਬੱਲੇ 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 ਬੱਲੇ। ਉਹ ਵਾਹ ਬਈ ਵਾਹ, ਮਾਰੋ ਦਾਅ ਪੇਚ, ਕਰੋ ਆਰ ਪਾਰ ਦੇ ਫੈਸਲੇ ਨੌਜਵਾਨੋ। ਵਾਹ ਬਈ ਵਾਹ। ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ। ਕਹਿੰਦਾ ਸ਼ੇਰੀ ਕੁੱਖੋਂ ਜੰਮਿਆ ਬੱਬਰ ਸ਼ੇਰ ਹੀ ਬਣਦਾ ਏ। ਉਹ ਕੋਬਰੇ ਨਾਗ ਦਾ ਬੱਚਾ ਵੱਡਾ ਹੋ ਕੇ ਫਲ ਹੀ ਕਰਦਾ ਏ। ਇਹ ਬਾਜਾਂ ਤੇ ਬਾਜ ਹੀ ਜੰਮਦੇ, ਉਹ ਨਾ ਕਿ ਬੱਚੇ ਕਾਵਾਂ ਦੇ। ਉਹ ਇਹ
ਅੱਜ ਭਰਿਆ ਜੀ ਪੂਰਾ ਮੇਲਾ ਐਨ। ਮੈਂ ਤਾਂ ਕਿਹਾ ਉੱਧਰ ਝਾਕੀਆਂ ਝੂਕੀਆਂ ਨਿਕਲਦੀਆਂ, ਪਰ ਉੱਧਰ ਤਾਂ ਕੁਸ਼ਤੀਆਂ ਵਾਲਾ ਪ੍ਰੋਗਰਾਮ ਚੱਲ ਰਿਹਾ ਆ। ਅੱਜ ਦੁਕਾਨਾਂ ਤੇ ਪੂਰਾ ਰਸ਼ ਲੱਗਾ ਆ। ਅੱਜ ਵੱਜਦਾ ਮੋਢੇ 'ਚ ਮੋਢਾ।
ਜਿਹੜਾ ਸਾਡੀ ਪ੍ਰਬੰਧਕ ਕਮੇਟੀ ਵੱਲੋਂ ਕਿਰਪਾਨ ਦੇ ਕੇ ਨਵਾਜ਼ਿਆ ਜਾਣਾ ਹੈ। ਉਧਰ ਸਾਡੇ ਮਾਨਯੋਗ ਰਾਜਕੁਮਾਰ ਪੰਜਾਬ ਜੀ ਡੀਐਸਪੀ।
ਧੂੜ ਮਿੱਟੀ ਬੜੀ ਉੱਡ ਰਹੀ ਆ ਉੱਧਰਲੇ ਪਾਸੇ, ਕੁਸ਼ਤੀਆਂ ਵਾਲੇ ਪਾਸੇ, ਸਟੇਜ ਦੇ ਸਾਹਮਣੇ ਨਾ। ਉਹ ਸੀਮੈਂਟਡ ਜਿਹੀ ਪਤਾ ਨਹੀਂ ਕਿੱਦਾਂ ਦੀ ਆ, ਚੜ੍ਹਦੀ ਬੜੀ ਆ, ਤਾਂ ਫੇਰ ਅਸੀਂ ਇਹਨੂੰ ਆ ਗਏ ਆ। ਮੈਂ ਕਿਹਾ ਪਹਿਲਾਂ ਇੱਧਰੋਂ ਜਾ ਕੇ ਦੂਜੇ ਪਾਸੇ ਖੜਦੇ ਆ। ਕਈ ਕਈ ਵੇਲੇ ਹੋਰ ਆਵਾਜ਼ਾਂ ਹੀ ਬਹੁਤ ਆਉਣ ਲੱਗ ਪੈਂਦੀਆਂ ਜਦ ਬੋਲਦੇ ਆ ਵਿੱਚ, ਫਿਰ ਆਪ ਨੂੰ ਰੁਕਣਾ ਹੀ ਪੈਂਦਾ ਆਪ ਨੂੰ।
ਆਓ ਮੇਰੇ ਵੀਰ ਜੀ, ਆਓ ਮੇਰੇ ਭਾਜੀ, ਵਧੀਆ ਸੋਡਾ ਪੀਓ।
ਝੂਲੇ ਤਾਂ ਅੱਜ ਖੜੇ ਹੀ ਆ।
ਵਧੀਆ ਸੋਡਾ। ਆਓ ਵੀਰ ਜੀ, ਆਓ।
ਉੱਦਾਂ ਲਾਈਨਾਂ ਬਹੁਤ ਲੱਗੀਆਂ। ਅੱਛਾ, ਹੁਣ ਦੁਬਾਰਾ ਚੇਂਜ ਹੋਣ ਲੱਗੇ ਆ। ਆਹ ਤਾਂ ਖੜਾ ਹੀ ਆ ਕਰਕੇ ਉੱਧਰ ਨੂੰ ਹੁਣ ਰਸ਼ ਬਹੁਤ ਪਿਆ ਆ ਕੁਸ਼ਤੀ ਵਾਲੇ ਪਾਸੇ ਨੂੰ ਨਾ, ਉੱਧਰ ਸਾਰੇ ਹੀ ਭਰਿਆ ਆ ਨਾ।
ਸੋਡਾ ਪੀਓ, ਮੋਜੀਟੋ ਪੀਓ, ਬਲੂਬੈਰੀ ਪੀਓ, ਲੈਮਨ
ਲਾਈਨ ਤਾਂ ਇੱਥੇ ਵੀ ਲਾਈ ਹੋਈ ਆ ਚੜ੍ਹਨ ਵਾਲਿਆਂ ਨੇ।
ਸੋਡਾ ਪੀਓ, ਲੀਚੀ ਪੀਓ, ਕੋਲਾ ਪੀਓ। ਆਓ ਮੇਰੇ ਵੀਰ ਜੀ, ਆਓ ਮੇਰੇ ਭਾਜੀ, ਵਧੀਆ ਸੋਡਾ ਪੀਓ।
ਆ ਗਏ ਭਾਜੀ।
ਵਧੀਆ ਸੋਡਾ, ਵਧੀਆ ਸੋਡਾ। ਆਓ ਵੀਰ ਜੀ, ਆਓ ਭਾਜੀ, ਠੰਡਾ ਠਾਰ ਸੋਡਾ ਪੀਓ, ਵਧੀਆ ਸੋਡਾ ਪੀਓ।
ਦੋ ਬਣਵਾ ਲਾ।
ਸੋਡਾ, ਵਧੀਆ ਸੋਡਾ ਪੀਓ ਵੀਰ ਜੀ। 14 ਫਲੇਵਰ ਸੋਡੇ ਵਾਲਾ ਗਲਾਸ ਇੱਥੋਂ ਮਿਲਦੇ ਆ। ਵਧੀਆ ਵੀਰ ਜੀ ਸੋਡਾ ਪੀਓ। ਆਓ ਮੇਰੇ ਵੀਰ ਜੀ, ਆਓ ਮੇਰੇ ਵਧੀਆ ਸੋਡਾ ਪੀਓ।
ਗਰਮੀ ਬਹੁਤ ਹੈ ਅੱਜ ਹਜੇ। ਸਵੇਰੇ ਪਹਿਲਾਂ ਬੱਦਲ ਜਿਹਾ ਹੋ ਗਿਆ ਸੀਗਾ।
ਲੈਮਨ ਪੀਓ, ਮਸਾਲਾ ਸੋਡਾ ਪੀਓ, ਪੁਦੀਨਾ ਸੋਡਾ ਪੀਓ।
ਹੁਣ ਗਰਮੀ ਬਹੁਤ ਆ।
ਗਾਵਾ ਪੀਓ, ਔਰੰਜ ਪੀਓ, ਕੋਲਾ ਪੀਓ। ਆਓ ਮੇਰੇ ਵੀਰ ਜੀ, ਆਓ ਮੇਰੇ ਭਾਜੀ, ਵਧੀਆ ਸੋਡਾ ਪੀਓ। ਵਧੀਆ ਵਧੀਆ ਠੰਡਾ ਠਾਰ ਸੋਡਾ ਪੀਓ, ਵਧੀਆ ਸੋਡਾ ਪੀਓ।
ਤਾਂ ਖੜਾ ਹੀ ਆ। ਮੋਜੀਟੋ ਪੀਣ ਲੱਗੇ ਆ ਜੀ, ਗਰਮੀ ਬੜੀ ਲੱਗ ਰਹੀ ਆ ਅੱਜ ਕਰਕੇ ਰਸ਼ ਬਹੁਤ ਪਿਆ ਹੈ ਨਾ, ਉਹਦੇ ਕਰਕੇ ਤਾਂ ਵੀ।
ਸੋਡਾ ਗਲਾਸ ਇੱਥੋਂ ਮਿਲਦੇ ਆ। ਵਧੀਆ ਵੀਰ ਜੀ ਸੋਡਾ ਪੀਓ। ਆਓ ਮੇਰੇ ਵੀਰ ਜੀ, ਆਓ ਮੇਰੇ ਭਾਜੀ, ਵਧੀਆ ਸੋਡਾ ਪੀਓ।
ਇਹ ਵੀ ਚਾੜ੍ਹਤੀ ਆ।
ਬਲੂਬੈਰੀ ਪੀਓ, ਲੈਮਨ ਪੀਓ, ਮਸਾਲਾ ਸੋਡਾ ਪੀਓ, ਪੁਦੀਨਾ ਸੋਡਾ ਪੀਓ, ਲੀਚੀ ਪੀਓ, ਗਾਵਾ ਪੀਓ, ਔਰੰਜ ਪੀਓ, ਕੋਲਾ ਪੀਓ। ਆਓ ਮੇਰੇ ਵੀਰ ਜੀ, ਆਓ ਮੇਰੇ ਭਾਜੀ, ਵਧੀਆ ਸੋਡਾ ਪੀਓ। ਵਧੀਆ ਸੋਡਾ, ਵਧੀਆ ਸੋਡਾ। ਆਓ ਵੀਰ ਜੀ, ਆਓ ਭਾਜੀ, ਠੰਡਾ।
ਖਾਣ ਪੀਣ ਵਾਲੀਆਂ ਦੁਕਾਨਾਂ ਤੇ ਵੀ ਫੁੱਲ ਰੌਣਕਾਂ ਲੱਗੀਆਂ ਆ। ਸਾਰੀਆਂ ਦੁਕਾਨਾਂ ਤੇ ਅੱਜ ਤਾਂ ਰੌਣਕਾਂ ਆ ਪੂਰੀਆਂ ਹਨ। ਇੱਧਰ ਜ਼ਿਆਦਾ ਰਸ਼ ਆ ਅੱਜ ਮੇਨ ਗੇਟ ਵਾਲਾ। ਦੂਜੇ ਪਾਸੇ ਮਿੱਟੀ ਵੀ ਬਹੁਤ ਉੱਡਦੀ ਆ। ਤਾਂ ਨਹੀਂ ਜਾ ਰਹੇ ਉਹਨੂੰ। ਮਿੱਟੀ ਤਾਂ ਇੱਧਰ ਵੀ ਬਹੁਤ ਆ, ਜਿਹੜਾ ਟਰੈਕ ਜਿਹਾ ਬਣਿਆ ਨਾ, ਇਹਦੇ ਤੇ ਬਹੁਤ ਮਿੱਟੀ ਉੱਡ ਰਹੀ ਆ। ਹਾਂ, ਤੇ ਥੱਲੇ ਨੇ ਤਰਪਾਲਾਂ ਜਿਹੀਆਂ ਵਿਛਾਈਆਂ ਆ ਇੱਥੇ ਦੁਕਾਨਾਂ ਵਾਲਿਆਂ ਨੇ ਅੱਗੇ ਨਾ ਉਡਣ ਤੋਂ। ਟਾਈਮ ਹੋ ਗਿਆ 4:45 ਦਾ, ਹਜੇ ਤਾਂ ਰਸ਼ ਪੈਣਾ ਸ਼ੁਰੂ ਹੋਇਆ ਆ। ਉੱਧਰਲਾ ਪਾਸਾ ਖਾਲੀ ਆ, ਇੱਧਰ ਹੀ ਆ ਜ਼ਿਆਦਾ ਰਸ਼। ਬਹੁਤ ਬੰਦੇ ਪੌੜੀਆਂ ਤੇ ਬੈਠੇ ਮੇਲੇ ਦਾ ਆਨੰਦ ਮਾਣ ਰਹੇ ਆ।
ਰਾਜਾ, ਰਾਜਾ ਤੇ ਰਾਜੂ ਦੋਨਾਂ ਦਰਮਿਆਨ ਕੁਸ਼ਤੀ ਚੱਲਦੀ ਪਈ ਹੈ।
ਇੱਧਰ ਨੂੰ ਜ਼ਿਆਦਾ ਰਸ਼ ਪਾਏ ਆ ਸਾਰਿਆਂ ਨੇ। ਉਹ ਪਾਸਾ ਖਾਲੀ ਪਿਆ ਆ, ਕੁਸ਼ਤੀ ਵਾਲੇ ਪਾਸੇ ਘੱਟ ਆ ਹਜੇ, ਇੱਧਰ ਨੂੰ ਹੀ ਆ ਜ਼ਿਆਦਾ।
ਇੱਕ ਦੂਜੇ ਨੂੰ ਸਾੜਦੀਆਂ ਤੇ ਦੋ ਆਵਾਜ਼ ਵਿੱਚ ਛੱਡਿਆ ਜਾਵੇ ਨਿੱਘ ਰਜ਼ਾਈਆਂ ਦਾ। ਔਰ ਸੁੱਖੀ ਕਿਕਰਾਲੇ ਵੇਖ ਲੈ ਮੁੱਲ ਮਿਹਨਤਾਂ ਲਾਈਆਂ ਦਾ, ਤੇ ਸੁੱਖੀ ਕਿਕਰਾਲੇ ਵੇਖ ਲੈ ਮੁੱਲ ਮਿਹਨਤਾਂ ਲਾਈਆਂ ਦਾ। ਵਾਕਈ ਸਿਰਾ ਹੋ ਗਿਆ ਮੈਦਾਨ ਦੇ ਵਿੱਚ। ਇੱਕ ਪਾਸੇ ਫੁੱਲਾਂ ਵਾਲੀ ਕਾਂਚ ਦੇ ਵਿੱਚ ਰਾਜਾ ਹੈ, ਦੂਜੇ ਪਾਸੇ ਲਓ ਸਾਹਮਣੇ ਪੈ ਗਈ ਰੇਡ। ਇੱਕ ਵਾਰੀ ਤਾੜੀ ਮਾਰ ਲਓ ਜ਼ੋਰਦਾਰ ਖਿਡਾਰਨ ਦੇ ਨਾਂ ਤੇ। ਵਾਹ ਬਈ ਵਾਹ। ਲਓ ਉਧਰ ਰੇਡ ਪੈ ਗਈ ਹੈ, ਇੱਕ ਪਾਸੇ ਪਵਨ ਹੈ, ਉਧਰ ਲਾਇਆ ਹੋਇਆ ਜੱਫਾ 6 ਨੰਬਰ ਦੀ ਜਰਸੀ ਦੇ ਵਿੱਚ।
ਚੱਲ ਪਿਆ ਜੀ ਮੈਚ ਕਬੱਡੀ ਦਾ।
ਲਓ ਜੀ,
ਲਓ ਅੱਗ ਜਿਹੜਾ ਉਹ ਰੇਡਰ ਦੇ ਹਿੱਸੇ ਹੈ, ਅੰਕ ਜਿਹੜਾ ਪਵਨ ਦੇ ਹਿੱਸੇ ਹੈ।
ਮੈਂ ਤਾਂ ਘੱਟ ਬੋਲਦਾ, ਮੈਂ ਕਿਹਾ ਕਮੈਂਟਰੀ ਹੋ ਰਹੀ ਆ ਨਾਲ ਦੀ ਨਾਲ।
ਲਓ ਉਧਰੋਂ ਰੇਡ ਪਾਉਣ ਦੇ ਲਈ ਹਰਿਆਣੇ ਦੀ ਟੀਮ ਵੱਲੋਂ ਰਾਜੂ। ਲਓ ਟੇਕੇ ਧਰਤੀ ਮਾਨ ਮੱਥਾ ਤੇ ਹੁਣ ਔਰ ਰੱਖਿਆ ਮੈਦਾਨ ਦੇ ਵਿੱਚ ਪੈਰ ਸਾਹਮਣੇ ਕਰਮੀ ਤੇ ਕੋਮਲ ਔਰ ਜੱਗੂ ਇਹਨਾਂ ਦੇ ਨਾਲ ਵੇਖਦੇ ਸਾਹਮਣੇ ਕੌਣ ਹੁੰਦਾ ਕਿ ਸੂਰੇ ਖੜ ਕੇ ਹੌਸਲਾ ਕਰਕੇ ਔਰ ਦੂਸਰੇ ਸੋਹਣ ਸਿੰਘ ਤੋਂ ਫੜ ਕੇ ਔਰ ਰਾਜੇ ਖੇਡੇ ਠੱਪੀ ਲਾ ਕੇ। ਓਹ ਹੋ ਹੋ ਹੋ, ਨਹੀਂ ਉਹ ਰੀਸਾਂ, ਪਰ ਅੰਕ ਜਿਹੜਾ ਉਹ ਰੇਡਰ ਦੇ ਹਿੱਸੇ ਹੈ, ਅੰਕ ਜਿਹੜਾ ਰਾਜੂ ਦੇ ਹਿੱਸੇ ਹੈ, ਅੰਕ ਜਿਹੜਾ ਹਰਿਆਣੇ ਦੇ ਹਿੱਸੇ ਹੈ। ਵਾਹ ਬਈ ਵਾਹ। ਲਓ ਅਗਲੀ ਰੇਡ ਇਹ ਆ ਨਿਸ਼ਾ, 7 ਨੰਬਰ ਜਰਸੀ ਦੇ ਵਿੱਚ ਨਿਸ਼ਾ ਪਾਉਣ ਦੇ ਲਈ। ਆਓ ਵਾਹ ਬਈ ਵਾਹ, ਅੱਗੇ ਵਧੀਆ ਤੇ ਨਾਲ ਹੀ ਦੇਖਦੇ ਆ ਤਿੰਨ ਜਾਫੀਆਂ ਦੀ ਚੇਨ ਵਿੱਚੋਂ ਆਓ ਇੱਕ ਪਾਸੇ ਪੂਨਮ ਹੈ, ਆਂਚਲ ਹੈ, ਦੂਜੇ ਪਾਸੇ ਦੀਪੂ। ਇੱਕ ਦੇ ਸਾਹਮਣੇ ਕੌਣ ਹੁੰਦਾ? ਲਓ ਉਧਰ 7 ਨੰਬਰ ਜਰਸੀ ਦੇ ਵਿੱਚ ਇਹ ਆਂਚਲ, ਬੜਾ ਸੋਹਣਾ ਜੱਫਾ ਲਾਇਆ ਇਹ ਆਂਚਲ।
ਦੁਸਹਿਰੇ ਨੂੰ ਬਹੁਤ ਹੀ ਖੂਬਸੂਰਤ ਢੰਗ ਨਾਲ ਚਲਾ ਰਹੇ ਨੇ ਦੁਸਹਿਰਾ ਉਤਸਵ ਕਮੇਟੀ ਨਵਾਂ ਸ਼ਹਿਰ, ਔਰ ਇਸ ਦੇ ਨਾਲ ਡਾਕਟਰ ਜਸਵਿੰਦਰ ਸਿੰਘ ਸੈਣੀ ਜੀ, ਜੋ ਕਿ ਰਾਜਾ ਹਸਪੀਟਲ ਵੱਲੋਂ ਬਲੱਡ ਕੈਂਪ ਲਗਾਇਆ ਹੋਇਆ ਤੇ ਫ੍ਰੀ ਮੈਡੀਕਲ ਕੈਂਪ ਲਗਾਇਆ ਹੋਇਆ ਹੈ। ਅਸੀਂ ਇਹਨਾਂ ਦੇ ਵੀ ਬਹੁਤ ਆਭਾਰੀ ਹਾਂ। ਜੈ ਸ਼੍ਰੀ ਰਾਮ। ਔਰ ਬਹੁਤ ਬਹੁਤ thanks Parveen Arora ਜੀ, ਜਿੰਦਲ ਵਾਲੇ, ਜੋ ਕਿ ਦੁਸਹਿਰੇ ਦੇ ਬਹੁਤ ਹੀ।
ਦੀਪੂ ਹੈ, ਆਓ ਪੂਨਮ ਹੈ, ਪਰ ਸਾਹਮਣੇ ਓਹ ਪੂਨਮ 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 ਸਾਹਮਣੇ ਲਾਈ ਹੋਈ ਕੈਂਚੀ, ਇੱਕ ਪਾਸੇ ਨਿਸ਼ਾ, ਦੂਜੇ ਪਾਸੇ ਪੂਨਮ। ਵਧੀਆ ਖੇਡੀ ਹੈ। ਲਓ ਉਧਰ ਸਾਹਮਣੇ ਜੱਗੂ, ਸੈਂਟਰ ਦੇ ਵਿੱਚ 6 ਨੰਬਰ ਜਰਸੀ, ਇੱਕ ਪਾਸੇ ਕਰਮੀ, ਦੂਜੇ ਪਾਸੇ ਕੋਮਲ, ਤਿੰਨ ਜਾਫੇ ਦੀ ਘੁੰਮਦੀ ਹੋਈ ਚੇਨ ਪੰਜ ਸਮੇਂ ਦੀ ਕੋਮਲ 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 ਰਾਜੂ ਰੇਡਰ ਦੇ ਹਿੱਸੇ ਜਿਹੜਾ ਪੁਆਇੰਟ ਆਇਆ, ਹਰਿਆਣੇ ਦੇ ਹਿੱਸੇ ਜਿਹੜਾ ਪੁਆਇੰਟ ਆਇਆ। ਲਓ ਰੇਡ ਪਾਉਣ ਦੇ ਲਈ ਇੱਕ ਵਾਰ ਫਿਰ ਤੋਂ ਨਿਸ਼ਾ ਆ ਗਿਆ ਸਾਹਮਣੇ ਆਂਚਲ, ਪੂਨਮ ਤੇ ਦੀਪੂ।
ਇਹ ਖੁੱਲਾ ਹੀ ਫਿਰਦਾ ਆ, ਜਿੱਧਰ ਮਰਜ਼ੀ ਕਿਤੇ ਮਾਰੀਏ ਤੀਲਾ ਹੀ ਨਾ ਲਾਇਆ ਵੇ।
ਸੈਂਟਰ ਦੇ ਵਿੱਚ ਦੀਪੂ ਹੈ, ਆਓ ਨਾਲ ਫਰੰਟ ਤੇ ਪੂਨਮ ਹੈ, ਸਾਈਡ ਤੇ ਵਾਹ ਬਈ ਵਾਹ ਇਹ ਆਂਚਲ। ਲਓ ਦੀਪੂ ਦਾ ਟੱਚ ਹਲਕਾ ਜਿਹਾ ਤੇ ਪੂਨਮ।
ਲੱਗ ਪਿਆ ਕੱਪੜੇ ਪਾਉਣ, ਕਹਿੰਦਾ ਠੰਡ ਲੱਗਣ ਲੱਗ ਪਈ।
ਵਾਹ ਬਈ ਵਾਹ। ਲਓ ਪਾਈ ਹੋਈ ਰੇਡ, ਲਾਇਆ ਹੋਇਆ ਆਂਚਲ ਦਾ ਜੱਫਾ, ਬਾਤ ਸਮੇਂ ਦੀ ਖੜਿਆ ਓਹੋ, ਬੱਲੇ, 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 ਬੱਲੇ। ਓਹੋ, ਓਹੋ, ਵਾਹ ਬਈ ਵਾਹ।
ਪਾ ਲਾ ਭਰਾਵਾ, ਪਾ ਲਾ ਕੱਪੜੇ, ਠੰਡ ਹੋ ਗਈ ਆ ਹੁਣ।
ਬਹੁਤ ਸੋਹਣਾ ਜੱਫਾ ਲਾਇਆ ਇਹ ਆ ਪੂਨਮ।
ਪਾ ਦੇ।
ਬਹੁਤ ਸੋਹਣਾ ਜੱਫਾ ਲਾਇਆ ਪੂਨਮ ਨੇ। ਉਹ ਆ ਜੱਫੇ ਦੀ ਮੰਗ ਸੀ, ਤਾੜੀ, ਤਾੜੀ। ਉਹ ਤਾੜੀ ਜ਼ੋਰਦਾਰ ਲਾ ਦੇ ਪੰਜਾਬੀ ਵੀਰੋ। ਵਾਹ ਬਈ ਵਾਹ। ਨਹੀਂ।
ਲਓ ਜੀ, ਇੱਧਰ ਆ ਗਏ ਆ ਰਾਮ ਤੇ ਲਛਮਣ ਵੀ।
ਹਾਂਜੀ ਭਾਈ, ਸਾਈਡ ਤੇ ਹੋ ਜਾਓ, ਜਿੰਨੇ ਵੀ ਸਟੇਜ ਤੇ ਸਾਡੇ ਵੀਰ, ਪਲੀਜ਼ ਸਾਈਡ ਤੇ ਹੋ ਜਾਓ, ਕਿਉਂਕਿ ਸਟੇਜ ਦੇ ਅੱਗੇ ਨਾ ਖੜੇ ਹੋਵੋ। ਔਰ ਰਾਮ ਬਰਾਤ ਵੀ ਸਾਡੇ ਵਿੱਚ ਪਹੁੰਚ ਚੁੱਕੀ ਹੈ, ਸਾਰਿਆਂ ਨੇ ਉਹਨਾਂ ਦਾ ਵੀ ਸਵਾਗਤ ਕਰਨਾ ਹੈ।
ਲਓ ਸਾਹਮਣੇ ਜੱਗੂ ਦੀ ਪੈਂਦੀ ਹੋਈ ਰੇਡ। ਜੱਗੂ ਆਂਚਲ, ਲਾਲ ਨਿੱਕਰ ਦੇ ਵਿੱਚ ਜੱਗੂ, ਇੱਕ ਪਾਸੇ ਆਂਚਲ, ਆਹ ਜੱਗੂ ਆਂਚਲ, ਪਰ ਪੁਆਇੰਟ ਜਿਹੜਾ ਉਹ ਜੱਗੂ ਦੇ ਹਿੱਸੇ ਆਇਆ, ਕੋਟਲੀ ਥਾਨ ਸਿੰਘ ਦੀ ਟੀਮ ਤੇ ਆਇਆ, ਕੋਟਲੀ ਥਾਨ ਸਿੰਘ ਦੀ ਟੀਮ ਤੇ। ਲਓ, ਅੱਜ ਦੇ ਮੈਚ ਦੀ ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਕੇ ਸਮਾਪਤੀ ਕਰਦੇ ਨੇ ਵੀਰੋ। ਜ਼ੋਰਦਾਰ ਤਾੜੀ ਲਾ ਦੇ ਵੀਰੋ। ਕੋਟਲੀ ਥਾਨ ਸਿੰਘ ਦੀ ਟੀਮ ਦੇ। ਕੋਟਲੀ ਕੁਸ਼ਤੀ ਦੇ ਬਾਅਦ ਮੈਂ ਨਾਮ ਲੈਣ ਜਾ ਰਿਹਾ, ਪਲੀਜ਼ ਜਲਦੀ ਦੇ ਨਾਲ ਅਖਾੜੇ ਵਿੱਚ ਪੁੱਜਣਗੇ।
ਲਓ ਜੀ, ਸਾਡੇ ਵਿੱਚ ਸਾਡੇ ਨਵਾਂ ਸ਼ਹਿਰ ਦੇ ਪੀਬੀ 32 ਤੋਂ ਦਿਨੇਸ਼ ਸੋਨੀ ਜੀ,
ਰਾਜੂ ਸਮਰਾਲਾ, ਹੈਪੀ ਜਲੰਧਰ।
ਅਸੀਂ ਇਹਨਾਂ ਦਾ ਵੀ ਹਾਰਦਿਕ ਸਵਾਗਤ ਕਰਦੇ ਹਾਂ।
ਰਾਵਣ ਹੋਣਾਂ ਨੂੰ ਛੋਟੇ ਹਾਥੀ ਚਾੜ੍ਹਿਆ ਆ।
ਵੀਡੀਓ ਕਿਸ ਤਰ੍ਹਾਂ ਵਾਲੀ ਹੈ, ਪੀਬੀ 32 ਨਵਾਂ ਸ਼ਹਿਰ।
ਅੱਜ ਕੱਲ੍ਹ ਕਰਮੀ ਰਾਜੂ ਸਮਰਾਲਾ, ਉਧਰ ਗੁਰਜਿੰਦਰ ਸਿੰਘ ਜੀ ਠੇਕੇਦਾਰ ਦੌਲਤਪੁਰ ਵਾਲੇ, ਵੱਡਾ ਧੰਨਵਾਦ ਹੈ। ਬੜੀ ਸੋਹਣੀ ਪੱਗ ਬੱਧੀ, ਇਹ ਰੰਗ ਬਰੰਗੀਆਂ ਪੱਗਾਂ ਸਰਦਾਰੀ ਕੋਲ ਪੰਜਾਬੀਆਂ ਦੇ ਵਿੱਚ।
ਰਾਵਣ ਹੋਣੀਂ ਛੋਟੇ ਹਾਥੀ 'ਚ ਦੇਖਿਆ।
ਪੰਜਾਬੀਆਂ ਦੇ ਕਿਤੇ ਪੈਣ ਕਬੱਡੀਆਂ, ਆਹ ਕਿਤੇ ਘੋਲ ਪੰਜਾਬੀਆਂ ਦੇ। ਵਾਹ ਬਈ ਵਾਹ।
ਅੱਛਾ, ਆਹ ਆ ਰਾਵਣ ਆ।
ਇੱਧਰ ਹੈਪੀ ਪੀਐਮਬੀ ਪੰਜਾਬ ਪੁਲਿਸ, ਦੂਜੇ ਪਾਸੇ ਰਾਜੂ ਸਮਰਾਲੇ ਵਾਲਾ, ਸਮਰਾਲੇ ਵਾਲਾ, ਬਾਤ ਸਮੇਂ ਦੀ, ਆਓ ਬੱਲੇ, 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 ਬੱਲੇ।
ਹਾਂ ਦੇਖੋ, ਗਰਾਊਂਡ ਦੇ ਵਿੱਚ ਜਿੰਨੇ ਵੀ ਸਾਡੇ ਭਾਈ ਵੀਰ ਖੜੇ ਨੇ, ਕੈਮਰਾ ਤੋਂ ਇਲਾਵਾ ਪਲੀਜ਼ ਸਾਰੇ ਗਰਾਊਂਡ ਤੋਂ ਸਾਈਡ ਤੇ ਹੋ ਜਾਓ, ਕਿਉਂਕਿ ਜੋ ਵੀ ਪਿੱਛੇ ਸਾਡੇ ਮਹਿਮਾਨ ਬੈਠੇ ਨੇ, ਉਹਨਾਂ ਨੂੰ ਵੀ ਡਿਸਟਰਬੈਂਸ ਆ ਰਹੀ ਹੈ। ਬਾਕੀ
ਵਿੱਚ ਉਚੇਚੇ ਤੌਰ ਤੇ ਪੁੱਜ ਗਿਆ ਹੈ। ਪੰਜਾਬ ਦੁਸਹਿਰਾ ਉਤਸਵ
ਹੋ ਗਈ ਜੀ ਹਨੂਮਾਨ ਦੀ ਐਂਟਰੀ।
ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਦੁਸਹਿਰਾ ਉਤਸਵ ਕਮੇਟੀ ਨਵਾਂ ਸ਼ਹਿਰ ਦਾ, ਜਿਨ੍ਹਾਂ ਨੇ ਬੜੀ ਜੀ ਜਾਨ ਲਗਾ ਕੇ ਹਰ ਵਾਰ ਦੀ ਤਰ੍ਹਾਂ ਵੀ ਇਸ ਵਾਰ ਦੇ ਮੇਲੇ ਨੂੰ ਵੀ ਬੜਾ ਸੋਹਣਾ ਸਜਾਇਆ ਵਾ। ਸਭ ਤੋਂ ਵੱਡਾ ਧੰਨਵਾਦ ਸਵਰਗਵਾਸੀ ਸੰਤ ਰਾਮ ਸਾਹਨੀ ਜੀ ਦਾ, ਜਿਨ੍ਹਾਂ ਦੀ ਪਹਿਲ ਕਦਮੀ ਹੇਠ ਇਹ ਉਪਰਾਲਾ, ਇਹ ਉਤਸਵ ਨਵਾਂ ਸ਼ਹਿਰ ਦੇ ਵਿੱਚ ਸ਼ੁਰੂ ਹੋਇਆ ਸੀ। ਉਹਨਾਂ ਦੇ ਚਲਾਏ ਹੋਏ ਕਾਫਲੇ ਨੂੰ ਲਗਾਤਾਰ ਚਲਾ ਕੇ ਰੱਖਣ ਵਾਲੇ ਸਾਡੇ ਬਹੁਤ ਹੀ ਪਿਆਰੇ ਅੰਕਲ ਹਰਮੇਸ਼ ਪੁਰੀ ਜੀ ਦਾ, ਜਿਹੜੇ ਅੱਜ ਭਾਵੇਂ ਸਿਹਤ ਵੱਲੋਂ ਥੋੜੇ ਕਮਜ਼ੋਰ ਫੀਲ ਕਰ ਰਹੇ ਨੇ,
ਰਾਵਣ ਉਹਨਾਂ ਦੀ ਵੀ ਐਂਟਰੀ ਹੋ ਗਈ ਆ।
ਇਸ ਮੇਲੇ ਦੀ ਰੌਣਕ ਵਧਾਉਣ ਵਾਸਤੇ ਸਾਡੇ ਵਿੱਚ ਪਹੁੰਚੇ ਨੇ। ਬਹੁਤ ਬਹੁਤ ਧੰਨਵਾਦ ਸਾਡੇ ਹਲਕਾ ਇੰਚਾਰਜ ਲਲਿਤ ਮੋਹਨ ਪਾਠਕ ਜੀ ਦਾ, ਸਾਡੇ ਵਿਧਾਇਕ ਨਵਾਂ ਸ਼ਹਿਰ ਤੋਂ ਡਾਕਟਰ ਨਛੱਤਰਪਾਲ ਜੀ ਦਾ, ਸਾਡੇ ਨਗਰ ਕੌਂਸਲ ਦੇ ਪ੍ਰਧਾਨ ਬਲਵਿੰਦਰ ਕੌਰ ਜੀ ਦਾ। ਪ੍ਰਤੀਕ ਆ। ਸਾਨੂੰ ਸਾਰਿਆਂ ਨੂੰ ਭਗਵਾਨ ਸ਼੍ਰੀ ਰਾਮ ਜੀ ਦੇ ਚਰਿੱਤਰ ਤੋਂ ਪ੍ਰੇਰਨਾ ਲੈ ਕੇ ਆਪਣਾ ਜੀਵਨ ਜੀਣਾ ਚਾਹੀਦਾ ਵਾ, ਤਾਂ ਜੋ ਸਾਡੇ ਜੀਵਨ 'ਚ ਵੀ ਪਰਮਾਤਮਾ ਦੀ, ਵਾਹਿਗੁਰੂ ਦੀ ਕਿਰਪਾ ਬਣੀ ਰਹੇ। ਬਹੁਤਾ ਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਧੰਨਵਾਦ।
और हमारे एमएलए साहिबान डॉक्टर नछत्तर पाल जी, वो आई हुई पब्लिक में।
ਬਹੁਤ ਹੀ ਇਤਿਹਾਸਕ ਦੁਸਹਿਰਾ ਨਵਾਂ ਸ਼ਹਿਰ ਦੇ ਅੰਦਰ ਬਹੁਤ ਹੀ ਪਿਆਰ, ਸਤਿਕਾਰ, ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ। ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਡਾਕਟਰ ਸੀਨੀਅਰ ਆਗਰਾ ਜੀ, ਮਹੇਸ਼ ਦੱਤਾ ਜੀ, ਪੰਡਤ ਅਮਰਨਾਥ ਜੀ, ਐਡਵੋਕੇਟ ਕੇ ਕੇ ਦੱਤਾ ਜੀ। ਜੀ, ਔਰ ਮੇਰੇ ਬਹੁਤ ਹੀ ਸਤਿਕਾਰਯੋਗ ਇਲਾਕੇ ਦੇ ਅੰਦਰ ਸਾਡੇ ਬਹੁਤ ठीक 6:20 पर ये कार्यक्रम अग्नि के स्वरूप करेंगे रावण, मेघनाथ, कुंभकर्ण। हमारी उत्सव कमेटी की तरफ से 6:20 पर। आतिशबाजी का खूबसूरत नजारा और 6:20 पर रावण, मेघनाथ और कुंभकर्ण को हमारे बीच पहुंच चुके हैं ढोल नगाड़ों के साथ। जय श्री राम। जय श्री
ਔਰ ਇੱਥੇ ਜ਼ਿਲ੍ਹਾ ਵਪਾਰ ਮੰਡਲ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ ਹੋਣ।
18 पुराणों का दाता आओ, तेरे सामने खड़ा है लंकापति। अगर तेरे में इतनी ही ताकत है तो मुझे मिटा कर दिखा। आज इस संग्राम भूमि में तू जीत नहीं पाएगा। अगर लंकापति रावण हो तो लहू मैं तुझसे हारूंगा। हर हर महादेव, ओम विश्वनाथ। कहता था कि मैं तेरा सर्वनाश कर दूंगा, नहीं श्री राम, मेरा नाश नहीं हुआ, मेरा उद्धार हुआ है। नरकों का उद्धार हुआ है। तुम सब हार मान गए, मेरे कदमों में आकर झुक गए। श्री राम। जय श्री
ਲਓ ਜੀ।
और अब इसके बाद एक पैर के मुद्दे पर अग्निवेश किया जाएगा। जय श्री राम।
ਲਓ ਜੀ,
ਇੱਕ ਵਾਰੀ ਫੇਰ ਕਰਕੇ ਜੈ ਸ਼੍ਰੀ ਰਾਮ।
ਹੁਣ ਪੈਣਾ ਪਟਾਕਾ ਅਸਲੀ। ਲਓ ਜੀ, ਰਾਵਣ ਦਾ ਹੁਣ ਕੀਤਾ ਕੰਮ ਨਹੀਂ। ਲਓ ਜੀ, ਹੋ ਗਿਆ ਕੰਮ, ਬਸ ਇੰਨਾ ਹੀ ਸੀਗਾ। ਦੇਖ ਲਓ ਕਿਹੋ ਜਿਹਾ ਤਿਉਹਾਰ ਆ, ਦੁਨੀਆ ਟਿਕੀ ਬੈਠੀ ਸੀਗੀ। ਹੁਣ ਦੇਖੋ ਧੱਕਾ ਏਦਾਂ ਪੈਣ ਲੱਗ ਪਿਆ ਨਾ। ਜਾਣਾ ਉਦਾਂ ਹੀ ਜਾ ਕੇ ਆਉਨੇ ਆ, ਆ ਜਾ, ਚੱਲ ਰਹਿਣ ਦੇ, ਆ ਜਾ, ਤਾਂ ਕੀ ਹੋਇਆ। ਆ ਦੇਖ ਲਓ ਜੀ ਕਿਹੋ ਜਿਹੀ ਰਸਮ ਆ, ਪਤਾ ਤਾਂ ਹੈ ਨਹੀਂ ਆਪਾਂ ਨੂੰ। ਰਾਵਣ ਦੀ ਲੱਕੜੀ ਕਹਿੰਦੇ ਘਰ ਰੱਖਣੀ ਆ, ਤਾਂ ਰਾਵਣ ਨੂੰ ਜਾਲਦੇ ਆ, ਖੁਸ਼ੀ ਮਨਾਉਂਦੇ ਆ। ਲੱਕੜੀ ਕਹਿੰਦੇ ਉਹਦੀ ਘਰ ਰੱਖਣੀ ਆ। ਇਹ ਸਾਡੀ ਸਮਝ ਤੋਂ ਬਾਹਰ ਆ। ਉਹ ਤੇਰਾ ਸਦਕਾ। ਆਹ ਕੀ ਚੱਕ ਲਿਆ ਆ?
ਡਾਕਟਰ ਐਮਐਲਏ ਨਛੱਤਰਪਾਲ ਜੀ ਔਰ ਡਾਕਟਰ ਰਾਣਾ ਡਾਕਟਰੀ ਜੀ, ਜਿਨ੍ਹਾਂ ਨੇ
ਪੁਲਿਸ ਵਾਲੇ ਲੱਗ ਪਏ ਡੰਡਾ ਫੇਰਨ ਉਹਦੇ
ਇਸ ਗਰਾਊਂਡ ਦੇ ਵਿੱਚ
ਕਰਕੇ, ਹਜੇ
ਦੀ ਰੌਣਕ ਨੂੰ ਵਧਾਇਆ।
ਪਟਾਕੇ ਵਿੱਚੋਂ ਨਿਕਲ ਰਹੇ ਆ, ਪਟਾਕੇ ਵੱਜ ਰਹੇ ਆ ਆਂਦੇ।
ਔਰ ਸਾਡੇ ਨੰਦ ਲਾਲ ਢਿੰਗੜਾ ਜੀ, ਜਿਹੜੇ ਕਿ 1 ਵਜੇ ਦੇ ਇਸ ਗਰਾਊਂਡ 'ਚ ਆ ਕੇ ਬੈਠੇ ਨੇ।
ਆ ਕਿਸੇ ਵੀਰ ਨੇ ਛਤਰਾ ਹੀ ਚੱਕ ਲਿਆ, ਉਹਦਾ ਸਿਰੇ ਹੀ ਚੱਕ ਲਿਆ ਆਉਂਦੇ।
ਵਾਈਸ ਪ੍ਰਧਾਨ ਸਬਜ਼ੀ ਮੰਡੀ ਨਵਾਂ ਸ਼ਹਿਰ।
ਲਓ ਜੀ, ਮੇਲਾ ਬਿਖਰ ਗਿਆ ਆ, ਇੰਨਾ ਹੀ ਕੰਮ ਸੀਗਾ। ਦੇਖੋ ਜੀ ਕਿੱਦਾਂ ਰਸ਼ ਲੱਗਾ ਆ, ਹਜੇ ਤੱਕ ਪਟਾਕੇ ਵਿੱਚੋਂ ਰਾਵਣ ਵਾਲੇ ਪੁਤਲੇ ਦੇ ਨਿਕਲੀ ਜਾਂਦੇ ਆ।
ਇਹਨਾਂ ਦੀ ਹਿੰਮਤ ਆ, ਮਿਹਨਤ ਆ, ਅਸੀਂ ਇਹਨਾਂ ਦੀ ਮਿਹਨਤ ਨੂੰ ਸਲਾਮ ਕਰਦੇ ਆ। ਉਹ ਹਰ ਸਾਲ
ਨਹੀਂ ਹਟਦੇ, ਨਹੀਂ ਹਟਦੇ ਹੈਗੇ। ਪੁਲਿਸ ਵਾਲੇ ਡਾਂਗ ਫੇਰਨ ਲੱਗੇ ਹੋ ਆ।
ਭਗਵਾਨ ਸ਼੍ਰੀ ਰਾਮ ਇਹਨਾਂ ਉੱਪਰ
ਚਲੋ ਕੋਈ ਗੱਲ ਨਹੀਂ, ਹਰੇਕ ਧਰਮ ਦੀ ਆਪੋ ਆਪਣੀ ਮਹਾਨਤਾ ਹੁੰਦੀ ਆ। ਇਹਦੇ ਵਿੱਚ ਹੋਊਗਾ ਕੋਈ ਰਾਜ, ਆਪਾਂ ਨੂੰ ਇਸ ਚੀਜ਼ ਬਾਰੇ ਨਹੀਂ ਪਤਾ, ਆਪਾਂ ਮਾੜਾ ਵੀ ਨਹੀਂ ਕਹਿੰਦੇ, ਠੀਕ ਹੈ ਨਾ? ਪਰ ਪਟਾਕੇ ਵੱਜ ਲੈਣ ਦੇਣ, ਫੇਰ ਹੋ ਜਾਣਾ। ਉਹ ਦੋ ਤਿੰਨ ਨਿਆਣੇ ਸੀਗੇ ਚੱਕੇ, ਉਹ ਤਾਂ ਉਹ ਐਦਾਂ ਹੀ ਪਿੱਛੇ ਨੂੰ ਭੱਜਣਾ ਪਿਆ, ਫੇਰ ਉਹ ਡਿੱਗ ਪਏ ਹਨਾ, ਇਸ ਕਰਕੇ। ਹੋਰ ਤਾਂ ਕੋਈ ਗੱਲ ਨਹੀਂ। ਹੁਣ ਇੱਧਰਲੇ ਪਾਸੇ ਰਸ਼ ਆ ਗਿਆ। ਲਾਸਟ ਵਾਲੇ ਹਨਾ ਅੱਧੇ ਕੁ ਘੰਟੇ 'ਚ ਜਦੋਂ ਕਬੱਡੀ ਦਾ ਮੈਚ ਚੱਲਦਾ ਸੀ, ਉਦੋਂ ਬਹੁਤ ਰਸ਼ ਪੈ ਗਿਆ ਸੀ। ਬਾਕੀ ਹੁਣ ਸਾਰਾ ਹੀ ਰਸ਼ ਇੱਧਰ ਨੂੰ ਆ ਗਿਆ ਹੈ ਜੀ। ਪੁਲਿਸ ਵਾਲੀਆਂ ਭੈਣਾਂ ਵੀ ਆਪਣੇ ਬੱਚਿਆਂ ਲਈ ਲੈ ਕੇ ਚੱਲੀਆਂ ਖਿਡੌਣੇ। ਇਹਨਾਂ ਦੀ ਵੀ ਬੜੀ ਸਖਤ ਡਿਊਟੀ ਸੀ ਵਿਚਾਰੀਆਂ ਦੀ। 12-1 ਵਜੇ ਤੋਂ ਬਾਅਦ ਧੁੱਪੇ ਹੀ ਖੜੀਆਂ ਇਦਾਂ ਵੀ ਕੋਈ ਅੰਦਰ ਨਾ ਐਂਟਰ ਹੋਵੇ ਹਨਾ, ਵੀ ਉੱਧਰ ਨਹੀਂ ਤਾਂ ਕੋਈ ਸ਼ਰਾਰਤੀ ਬੰਦਾ ਇਲਤ ਕਰ ਸਕਦਾ ਆ, ਅੱਗ ਉੱਗ ਲਾ ਸਕਦਾ ਸੀ। ਹੁਣ ਇੱਧਰ ਨੂੰ ਰਸ਼ ਪੈ ਗਿਆ ਪੰਘੂੜਿਆਂ ਨੂੰ, ਤਾਂ ਹੀ ਅਸੀਂ ਇੱਧਰੋਂ ਬਾਹਰ-ਬਾਹਰ ਚੱਲੇ ਆ ਹੁਣ। ਤਾਂ ਅੰਦਰ ਤਾਂ ਘੁੰਮ ਹੀ ਲਿਆ ਸੀਗਾ, ਹੁਣ ਚੱਲੀਏ ਬਾਹਰਲਾ ਮਾੜਾ ਜਿਹਾ ਦ੍ਰਿਸ਼ ਦੇਖੀਏ। ਬਲੌਗ ਵੀ ਮੈਨੂੰ ਲੱਗਦਾ ਕਾਫੀ ਲੰਬਾ ਹੋ ਗਿਆ ਹੁਣ, ਪਤਾ ਹੀ ਨਹੀਂ ਕਿੱਡਾ ਕੁ। ਆਹ ਆ ਜੀ ਬਾਹਰਲਾ ਦ੍ਰਿਸ਼ ਹੁਣ ਦੇਖੋ। ਬਹੁਤ ਹੀ ਜ਼ਿਆਦਾ ਰਸ਼ ਪੈ ਗਿਆ ਇੱਕੋ ਹੀ ਦਮ। ਇੱਥੋਂ ਹੀ ਟੱਪ ਚੱਲੀਏ ਹਨਾ। ਦੇਖੋ ਜੀ, ਆਹ ਪਾਸਾ ਵੀ ਭਰਿਆ ਹੀ ਜਾਂਦਾ ਆ। ਬਾਕੀ ਠੀਕ ਆ ਜੀ, ਮਹਾਰਾਜ ਸਾਰਿਆਂ ਲਈ ਖੁਸ਼ੀਆਂ ਭਰੇ ਦਿਨ ਤਿਉਹਾਰ ਲੈ ਕੇ ਆਉਣ। ਹਰੇਕ ਬੰਦੇ ਨੂੰ ਇਹਨਾਂ ਤਿਉਹਾਰਾਂ ਦਾ ਹੀ ਚਾਅ ਹੁੰਦਾ ਆ, ਸਾਲ ਬਾਅਦ ਆਉਂਦੇ ਆ। ਆਪਾਂ ਤਾਂ ਆਹੀ ਬੇਨਤੀ ਕਰਾਂਗੇ ਸਾਰਿਆਂ ਲਈ, ਜਿੰਨੇ ਵੀ ਪਹੁੰਚੇ ਆ ਹਨਾ, ਹਰੇਕ ਦੀ ਆਪਣੀ ਆਸਥਾ ਹੁੰਦੀ ਆ, ਹਰੇਕ ਦੀ ਆਪਣੀ ਕੋਈ ਮਨੋਕਾਮਨਾ ਹੁੰਦੀ ਆ, ਮਹਾਰਾਜ ਕਰੇ ਪੂਰੀਆਂ। ਤਾਂ ਮਿਲਦੇ ਆ ਜੀ ਕਿਸੇ ਅਗਲੇ ਵਲੌਗ ਦੇ ਵਿੱਚ। ਸਤਿ ਸ੍ਰੀ ਅਕਾਲ।